ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਗਿਆਨੀ ਸੰਤ ਬਾਬਾ ਜੀ ਮਹਿੰਦਰ ਸਿੰਘ ਜੀ ਧਾਨੂ ਮਾਜਰੇ ਵਾਲੇ ਜਿਨ੍ਹਾਂ ਨੇ ਇਲਾਕੇ ਵਿੱਚ ਐਸੀ ਖੁਸ਼ਬੋ ਨਾਮ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ ਦਾਸ ਉੱਤੇ ਬਹੁਤ ਵੱਡਾ ਆਸ਼ੀਰਵਾਦ ਆ ਸੰਤਾ ਨੇ ਬੁਲਾ ਕੇ ਸਤਿਗਤਾਂ ਜਾਣਦੀਆਂ ਨੇ ਦਿਨ ਸਾਢੇ 3 ਘੰਟੇ ਸਹਿਬ ਜੀ ਆਦਿਆਂ ਦੇ ਪ੍ਰਸੰਗ ਸੁਣਿਆ ਉਹਨਾਂ ਦਾ ਭੁਣ ਵੀ ਆਸ਼ੀਰਵਾਦ ਮਿਹਰ ਭਰਿਆ ਹੱਥ ਆਸਤੇ ਲੋਕ ਆ ਕਪਤਲ ਜੀ ਮੈਂ ਤੁਹਾਡੀ ਮਨ ਨਜ਼ਰ ਕਰਦਾ ਇਹ ਦੇ ਵਿੱਚ ਬਹੁਤ ਵੱਡਾ ਅਪਨਾਦ ਤਵ ਹੈ ਇਸ ਕਪਤਾ ਵਿੱਚ ਦਿੱਲੀ ਤੋਂ ਲੈ ਕੇ ਕਸ਼ਮੀਰ ਤੱਕ ਕਸ਼ਮੀਰ ਤੋਂ ਲੈ ਕੇ ਅਨੰਦਪਰਸਾਦ ਤੱਕ ਫਿਰ ਗੁਰੂ ਮਹਾਰਾਜੇ ਦਿੱਲੀ ਜਾਂਦੇ ਨੇ ਕਿ ਕਲੀ ਕਲੀ ਲੈਣ ਸੁਣ ਵਾਲੀ ਆ ਉਹ ਰੰਗ ਜੇ ਬਾਦਸ਼ਾਹ ਸਾਰੇ ਹਿੰਦੁਸਤਾਨ ਨੂੰ ਉਹਦੀ ਨੀਤੀ ਸੀ ਇਸਲਾਮ ਦੇ ਝੰਡੇ ਥਲੇ ਲਿਆਉਣਾ ਚਾਹੁੰਦਾ ਸੀਗਾ ਲਓ ਇਹਦੇ ਵਿੱਚ ਇਤਿਹਾਸਿਕ ਅਫ਼ਸਾ ਵਿੱਚ ਉਹ ਕਸ਼ਮੀਰ ਦੇ ਸੂਬੇਦਾਰ ਨੂੰ ਪੱਤਰ ਲਿਖਦਾ ਮੈਨੂੰ ਪੱਤਰ ਨਾ ਸਮਝੀ ਜੋ ਮੈਂ ਤੈਨੂੰ ਕਹਿ ਰਿਹਾ ਉਹ ਕਰ ਸਾਰੇ ਹਿੰਦੁਸਤਾਨ ਨੂੰ ਮੈਂ ਇਸਲਾਮ ਦੇ ਝੰਡੇ ਥੱਲੇ ਲਿਆਉਣਾ ਚਾਹੁੰਦਾ ਹੈ ਕਸ਼ਮੀਰ ਦਾ ਸੂਬੇਦਾਰ ਬੜਾ ਅਤਿਆਚਾਰ ਜੁਰਮ ਕਰਦਾ ਹੈ ਫਿਰ ਕਸ਼ਵੀਰੀ ਪੰਡਤ ਉਹ ਪੁਕਾਰ ਕਰਦੇ ਨੇ ਸੋਨ ਰਾਖ ਦੇ ਮੰਦਰ ਚੋਂ ਆਵਾਜ਼ ਆਈ ਅਨੰਤਪਰ ਸਾਹਿਬ ਜਾਓ ਅਨੰਤਪਰ ਸਾਹਿਬ ਗੁਰੂ ਤੇਗ ਬਹਾਦਰ ਜੀ ਫਰਿਆਦ ਕਰਦੇ ਨੇ ਇਹ ਸਾਰਾ ਨਕਸ਼ਾ ਇਸ ਕੱਪਟਾਟ ਮੈਂ ਤੁਹਾਡੀ ਨਜ਼ਰ ਕਰਦੇ ਤਖਤ ਦਾ ਬਾਦਸ਼ਾਹ ਰੰਗ ਦੇਵਹਾ ਮੈਂ ਦਿੱਲੀ ਦੇ ਤਖਤ ਦਾ ਬਾਦਸ਼ਾਹ ਰੰਗ ਦੇਵਹਾ ਪੜੀ ਸੂਫੇ ਕਸ਼ਮੀਰ ਦੇ ਹੁਕਮ ਸਰਕਾਰੀ ਫਰੇਵਨਾ हिंदुस्तान में चंडा इस्लामी चलो सारे ही हिंदुस्तान में चंडा इस्लामी चलो सारे मेहा हाकारी ज़ुल्म या ते ठाहे ਪੜੇ ਲਿਖੇ ਵਿਦਵਾਨ ਨੇ ਪਿਤਵਾਨ ਨੇ ਪਿਤਵਾਨ ਨੇ ਪੜੇ ਲਿਖੇ ਵਿਦਵਾਨ ਨੇ ਇਹ ਜੋ ਪੰਡਤ ਕਸ਼ੀਰ ਜੀ ਕੋ ਬੂਲੇ ਨਾ ਇਸਲਾਮ ਜੋ ਤੌਣ ਲਾ ਦੇ ਨਾਲ ਸ਼ਮਲ ਸ਼ੀਰ ਜੀ ਪਨੂ ਤੋੜਨਾ ਕੋਈ ਜੁੱਤੀ ਵੀ ਨਾ ਪਾ ਸਕੇ ਸਖਤੀ ਨਾਲ ਹੁਕਮ ਐਲਾਨ ਕਰੀ ਕੋਈ ਧੌਣ ਨਾ ਉਠਾ ਸਕੇ ਹੁਕਮ ਪਾੜੇ ਦਿੱਲੀ ਸਰਕਾਰ ਦਾ ਸੁਪਾ ਕਸ਼ਮੀਰ ਝੁਲਣ ਟਾਂ ਲਗਾ ார சத்தி கிரபா பண்டி பண்டபாா ர ਪੰਡਤਾਨੀ ਨંદਪੁਰ ਸਹਿਬ ਨੇ ਆਏ ਗੁਰੂ ਤੇਗ ਬਹਾਦਰ ਸਹਿਬ ਦੇ ਜਨਮ ਨੂੰ ਕੈ ਸੀ ਸੁਨਵਾਇਆ ਜੀਪਾ ਕੰਮ ਦੀ ਜੀ ਡੋਲ ਕੰਬਦੇ ਦਿਲ ਵੀ ਢੋਲਦਾ ਏ ਅੱਖਾਂ ਵਿੱਚੋਂ ਅੱਥਰੂ ਵਗਣ ਲਗਾ ਹੱਥ ਜੋੜ ਕੇ ਸੀਸ ਝੁਕਾ ਕੇ ਜੀ ਬੁਰਾ ਅਗੇ ਦੁੱਖ ਸੁਣਾਉਣ ਲਗਾ ਜੋ ਹੈ ਸੁਬਾ ਕਸ਼ਮੀਰ ਦਾ ਸਾਟੇ ਜਬਰੀ ਜੰਨੂ ਆਉਂਦਾ ਏ ਸਲਾਮ ਨੂੰ ਉਹਨੂੰ ਤੇ ਗਈ ਫੇਰ ਕਰਾਉਂਗਾ ਏ ਉਹਨੇ ਮੰਦਰ ਸਾਡੇ ਨਾ ਦਿੱਤੇ ਢਾਜਤੇ ਤਾਜ ਦਿੱਤੇ ਉਹਨੇ ਮੰਦਰ ਸਾਡੇ ਤਾਜ ਦਿੱਤੇ ਮਸਜਿਦਾਂ ਨੂੰ ਉੱਤੇ ਬਣਾਇਆ ਬਹੁ ਬੇਟੀਆਂ ਕਾਫਰਾ ਚੁੱਕ ਕੇ ਤੇ ਮਿੱਟੀ ਇੱਜ਼ਤਾਂ ਨੂੰ ਬਲਾਇਆ ਪੰਡਤਾਂ ਦੀ ਫੜ ਲਈ ਬਾ ਭਾਈ ਕੋਈ ਬਲੀਦਾਨ ਦੇ ਮਹਾਨ ਹਸਤੀ ਇਹ ਜ਼ੁਲਮ ਮਿਟੇਗਾ ਤਾਂ ਭਾਈ ਜਦੋਂ ਗੁਰਤੇਗ ਬਾਜੀ ਨੇ ਬਚਨ ਕੀਤਾ ਕੋਈ ਸੱਚੀ ਸੁਕੀ ਮਹਾਨ ਆਸੀ ਬਲੀਦਾਨ ਦੇਵੇ ਇਹ ਜ਼ੁਲਮ ਫੇਟਾ ਪੈ ਸਕਦੀ ਆ ਲੋ 9 ਸਾਲ ਦੀ ਬਸਤਾ ਗੋਬਿੰਦ ਰਾਏ ਜੀ ਆਪਣੇ ਪਿਤਾ ਜੀ ਨੂੰ ਕੀ ਕਹਿ ਰਹੇ ਨੇ ਬਿਨਾ ਥੋੜੇ ਤੋਂ ਵੱਡੀ ਮਹਾਨ ਹਸਤੀ ਮਖਾਨ ਖਸਤੀ ਮਖਾਨ ਖਸਤੀ ਮਖਾਨ ਖਸਤੀ ਬਿਨਾ ਥੋੜੇ ਤੋਂ ਵੱਡੀ ਮਹਾਨ ਹਸਤੀ ਨਉ ਸਾਦੇ ਗੋਬਿੰਦ ਰਏ ਕਹਿੰਦੇ ਨੇ ਫੜੋ ਇਹਨਾ ਦੀ ਬਾਣੀ ਗੁਰੂ ਪਿਤਾ ਜੀਓ ਚਲ ਆਏ ਦਰ ਤੇ ਡਿੱਗਦੇ ਟੰਗਦੇ ਨੇ ਬੱਚੇ ਬਸੀਂ ਪਠਾਣਾ ਵਾਲਿਆ ਵੇ ਗੁਰੂ ਚੱਲ ਕੇ ਦਿੱਲੀ ਦਰਬਾਰ ਬੱਲੇ ਮਤੀ ਦਾਸ ਤੇ ਸਤੀ ਦਾਸ ਪਾਈ ਜਿਆ ਦਾ ਸੰਗੋ ਸਰਦਾਰ ਤੇ ਲੇ ਪਾਈ ਜਿਆ ਦਾ ਸੰਗੋ ਸਰਦਾਰ ਤੇ ਲੇ ਪਾਈ ਜਿਆ ਦਾ ਸੰਗੋ ਸਰਦਾਰ ਚੱਲੇ ਪਾਈ ਜਿਆ ਦਾ ਸੰਗੋ ਸਰਦਾਰ ਦੋ ਹਫ਼ਤੇਾਂ ਦਾ ਵਾਸਤੇ ਤੁਹਾਡੇ ਕੋਲ ਛੁੱਟੀਆਂ ਲਵਾਂਗਾ ਇੱਕੋ ਹਫ਼ਤਾ ਮੈਂ ਤੁਹਾਡੀ ਨਜ਼ਰ ਕਰਦਾ